ਹੋ ਛੱਡ ਮਨਾਂ ਤੇਰੇ ਵਸ ਦੀ ਗੱਲ ਨਹੀਂ, ਛੱਡ ਮਨਾਂ ਤੇਰੇ ਵਸ ਦੀ ਗੱਲ ਨਹੀਂ, ਸਮਝਣਾ ਇਸ ਜ਼ਮਾਨੇ ਨੂੰ। ਅੱਜ ਤੋਂ ਟੈਨਸ਼ਨ ਲੈਣੀ ਛੱਡ ਦੇ, ਅੱਜ ਤੋਂ ਟੈਨਸ਼ਨ ਲੈਣੀ ਛੱਡ ਦੇ, ਕੁਝ ਕਹਿ ਨਾ ਆਪਣੇ ਕਹਿ ਨਾ ਆਪਣੇ ਬੇਗਾਨੇ ਨੂੰ।
ਬੇਗਾਨੇ ਨੂੰ। ਛੱਡ ਮਨਾਂ ਤੇਰੇ ਵਸ ਦੀ ਗੱਲ ਨਹੀਂ, ਸਮਝਣਾ ਇਸ ਜ਼ਮਾਨੇ
ਛੱਡ ਮਨਾਂ ਤੇਰੇ ਵਸ ਦੀ ਗੱਲ ਨਹੀਂ, ਸਮਝਣਾ ਇਸ ਜ਼ਮਾਨੇ ਨੂੰ। ਛੱਡ ਮਨਾਂ।
ਹੋ ਜਿਹਦਾ ਬੰਸੇ ਇੱਥੇ ਦਾਅ ਜੇ ਲੱਗਦਾ ਜਿਹਦਾ ਇੱਥੇ ਦਾਅ ਜੇ ਲੱਗਦਾ, ਉਹ ਉਹ ਭਾਣਾ ਆਪਣਾ ਵਰਤਾ ਜਾਂਦਾ ਹੈ।
ਹੋ ਜਿਹਦਾ ਬੰਸੇ ਇੱਥੇ ਦਾਅ ਜੇ ਲੱਗਦਾ ਜਿਹਦਾ ਬੰਸੇ ਇੱਥੇ ਦਾਅ ਜੇ ਲੱਗਦਾ, ਉਹ ਉਹ ਭਾਣਾ ਆਪਣਾ
ਮਤਲਬ ਕੱਢ ਕੇ ਇੱਥੇ ਮਲਕਪੁਰੀ,
ਮਤਲਬ ਕੱਢ ਕੇ ਇੱਥੇ ਮਲਕਪੁਰੀ, ਮਤਲਬ ਮਲਕਪੁਰੀ ਪਿੱਛੇ ਛੁਰੀ।
ਇੱਥੇ ਮਲਕਪੁਰੀ, ਫਿਰ ਕੱਢ ਕੇ ਇੱਥੇ ਵਰ੍ਹਾ ਜਾਂਦਾ ਹੈ। ਤੂੰ ਖਾਲੀ ਰਹਿਣ ਕੀ ਭਰ ਕੇ ਲੈਣਾ?
ਵਰ੍ਹਾ ਜਾਂਦਾ ਹੈ। ਖਾਲੀ ਰਹਿਣ ਦੇ,
ਖਾਲੀ ਰਹਿਣ ਦੇ, ਕੀ ਭਰ ਕੇ ਲੈਣਾ? ਖਾਲੀ ਰਹਿਣ ਦੇ, ਕੀ ਭਰ ਕੇ ਲੈਣਾ?
ਛੱਡ ਮਨਾਂ,
ਲੰਮੀ ਸੋਚ ਦੇ ਖਾਨੇ ਨੂੰ।
ਛੱਡ ਮਨਾਂ,
ਛੱਡ ਮਨਾਂ, ਛੱਡ ਮਨਾਂ,
ਛੱਡ ਮਨਾਂ।